ਆਪਣੇ ਭੁਲਾਇਆ ਨਹੀਂ ਭੁੱਲਦੇ। ਇਹ ਗੱਲਾਂ ਮੈਂ ਤਾਂ ਆਖ ਰਿਹਾ, ਸੁਸ਼ੀਲ ਕੁਮਾਰ ਰਿੰਕੂ ਨੂੰ ਆਮ ਆਦਮੀ ਪਾਰਟੀ ਦੇ ਵਰਕਰ ਹੋਣ, ਚਾਹੇ ਉਹਨਾਂ ਦੇ ਚੇਅਰਮੈਨ ਹੋਣ ਤੇ ਖਾਸ ਤੌਰ ਤੇ ਚੇਅਰਮੈਨ ਜ਼ਿਲ੍ਹਾ ਯੋਜਨਾ ਕਮੇਟੀ ਜਲੰਧਰ ਦੇ ਸ਼੍ਰੀ ਅੰਮ੍ਰਿਤਪਾਲ ਸਿੰਘ ਚੇਅਰਮੈਨ ਹੋਣ, ਉਹ ਸੁਸ਼ੀਲ ਕੁਮਾਰ ਰਿੰਕੂ ਨੂੰ ਭੁਲਾਇਆ ਨਹੀਂ ਭੁੱਲ ਰਹੇ। ਤਸਵੀਰ ਦੂਸਰੀ ਹੁਣ ਜਿਹੜੀ ਸਾਂਝੀ ਕਰਾਂਗੇ, ਉਹ ਤੁਸੀਂ ਵੇਖ ਕੇ ਜ਼ਰੂਰ ਹੈਰਾਨ ਹੋਵੋਗੇ। ਜਿਹਦੀ ਅੱਜ ਦੀ ਇਹ ਤਸਵੀਰ ਦਿਖਾ ਰਹੇ ਹਾਂ, ਜਿੱਥੇ ਜ਼ਿਲ੍ਹਾ ਯੋਜਨਾ ਕਮੇਟੀ ਦਫ਼ਤਰ ਦੇ ਬਾਹਰ ਸੁਸ਼ੀਲ ਕੁਮਾਰ ਰਿੰਕੂ ਐਮਪੀ ਲੋਕ ਸਭਾ, ਮੌਜੂਦਾ ਸਮੇਂ 'ਚ ਇਸ ਵੇਲੇ ਜ਼ਰੂਰ ਉਹ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ ਨੇ, ਪਰ ਸੰਤ ਬਲਬੀਰ ਸਿੰਘ ਸੀਚੇਵਾਲ ਹੋਰਾਂ ਐਮਪੀ ਰਾਜ ਸਭਾ, ਅਸ਼ੋਕ ਕੁਮਾਰ ਮਿੱਤਲ ਐਮਪੀ ਰਾਜ ਸਭਾ, ਹਰਭਜਨ ਸਿੰਘ ਐਮਪੀ ਰਾਜ ਸਭਾ ਹੋਰਾਂ ਦਾ ਦਫ਼ਤਰ ਇੱਥੇ ਬਣਾਇਆ ਗਿਆ ਸੀ। ਐਮਪੀ ਸਾਹਿਬ ਇੱਥੇ ਆ ਕੇ ਬੈਠਦੇ ਸਨ। ਪਰ ਸਭ ਤੋਂ ਵੱਡੀ ਜਿਹੜੀ ਇੱਥੇ ਨੇਮ ਪਲੇਟ ਤੁਸੀਂ ਦੇਖ ਸਕਦੇ ਹੋ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੀ, ਉਹ ਹਾਲੇ ਤੱਕ ਇੱਥੇ ਬਰਕਰਾਰ ਹੈ, ਜਿੱਥੋਂ ਇਹੀ ਜਾਪਦਾ ਹੈ ਕਿ ਵਰਕਰ ਹੋਣ, ਚੇਅਰਮੈਨ ਸਾਹਿਬ ਹੋਣ ਜਾਂ ਆਮ ਆਦਮੀ ਪਾਰਟੀ ਦੀ ਲੋਕਲ ਲੀਡਰਸ਼ਿਪ ਹੋਵੇ, ਸੁਸ਼ੀਲ ਕੁਮਾਰ ਰਿੰਕੂ ਨੂੰ ਜਿਹੜਾ ਹੈ ਕਿ ਉਹ ਛੱਡ ਕੇ ਨਹੀਂ ਰਾਜੀ। ਹਾਲੇ ਵੀ ਉਹ ਪਾਰਟੀ ਦਾ ਹਿੱਸਾ ਬਣੇ ਹੋਏ ਨੇ। ਪਰ ਹੈਰਾਨੀ ਦੀਆਂ ਤਸਵੀਰਾਂ ਇਹ ਵੀ ਨਿਕਲ ਕੇ ਸਾਹਮਣੇ ਆਈਆਂ ਸਨ ਪਿਛਲੇ ਦਿਨੇ, ਜਦੋਂ ਉਹ ਭਾਜਪਾ 'ਚ ਗਏ ਸੀ, ਜਲੰਧਰ ਆ ਕੇ ਭਾਜਪਾ ਕਾਈ ਨੇ ਉਹਨਾਂ ਦਾ ਸਵਾਗਤ ਕੀਤਾ ਸੀ ਤੇ ਇਸੇ ਦਫ਼ਤਰ ਦੇ ਜਿਹੜੇ ਚੇਅਰਮੈਨ ਸਾਹਿਬ ਨੇ, ਇਹਨਾਂ ਵੱਲੋਂ ਰੋਸ ਮੁਜ਼ਾਹਰੇ ਵੀ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਕੀਤੇ ਗਏ ਸਨ ਅੰਮ੍ਰਿਤਪਾਲ ਹੋਰਾਂ ਦੇ। ਉਸ ਤੋਂ ਬਾਅਦ ਅੱਗੇ ਉਹ ਕਈ ਤਰੀਕੇ ਦੇ ਬਿਆਨ ਵੀ ਆਏ ਸੀ, ਖਾਸ ਕਰਕੇ ਸੁਸ਼ੀਲ ਕੁਮਾਰ ਰਿੰਕੂ ਨੂੰ ਇੱਕ ਟੈਗ ਦਿੱਤਾ ਗਿਆ ਸੀ ਗੱਦਾਰ ਦਾ। ਪਰ ਪਿੱਛੇ ਜਿਹੜਾ ਤੁਸੀਂ ਬੋਰਡ ਦੇਖ ਪਾ ਰਹੇ ਹੋ, ਜਿਸ ਤਰੀਕੇ ਦੇ ਨਾਲ ਹਾਲੇ ਤੱਕ ਦਸਤੂਰ ਸਾਫ਼ ਸੁਥਰੇ ਅੱਖਰਾਂ 'ਚ ਵੱਡਾ ਬੋਰਡ ਕਰਕੇ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦਾ ਲੱਗਿਆ ਹੋਇਆ, ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਹਾਲੇ ਵੀ ਸੁਸ਼ੀਲ ਕੁਮਾਰ ਰਿੰਕੂ ਨੂੰ ਆਪਣਾ ਹਿੱਸਾ ਸਮਝਦੀ ਹੈ। ਹੁਣ ਦੇਖਣਾ ਹੋਏਗਾ ਕਿ ਗੱਦਾਰ ਦੇ ਨਾਅਰੇ ਲਾਣੇ ਸੁਸ਼ੀਲ ਕੁਮਾਰ ਰਿੰਕੂ ਦੇ ਨਾਂ ਦੇ ਨਾਲ, ਫਿਰ ਉਹਨਾਂ ਨੂੰ ਪਾਰਟੀ ਦੇ ਨਾਲ ਵਫਾਦਾਰੀ ਨਾ ਕਰਨੀ, ਕਈ ਤਰੀਕੇ ਦੀਆਂ ਜਿਹੜੀਆਂ ਕਿ ਉਹ ਦਾਅਵੇ ਕੀਤੇ ਗਏ, ਆਰੋਪ ਲਗਾਏ ਗਏ। ਹੁਣ ਇਸ ਤਸਵੀਰ ਤੋਂ ਬਾਅਦ, ਇਸ ਰਿਪੋਰਟ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਆਪਣਾ ਪ੍ਰਤੀਕਰਮ ਦਿੰਦੇ ਨੇ ਤੇ ਕਿਸ ਤਰੀਕੇ ਦੇ ਨਾਲ ਅਗਲੀ ਗੱਲਬਾਤ ਆਮ ਆਦਮੀ ਪਾਰਟੀ ਦੇ ਵਰਕਰ ਤੇ ਖਾਸ ਤੌਰ ਤੇ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਅੰਮ੍ਰਿਤਪਾਲ ਸਿੰਘ ਹੋਰੀ ਦਿੰਦੇ ਨੇ, ਦੇਖਣਾ ਹੋਏਗਾ।
ਹਾਂਜੀ, ਰਾਜਵਿੰਦਰ ਮੈਡਮ ਗੱਲ ਕਰ ਰਹੇ?
ਹਾਂਜੀ।
ਸਤਿ ਸ਼੍ਰੀ ਅਕਾਲ ਮੈਡਮ, ਮੈਂ PTC News ਤੋਂ ਪ੍ਰਭਮੀਤ ਗੱਲ ਕਰ ਰਿਹਾ ਜਲੰਧਰ ਤੋਂ।
ਹਾਂਜੀ।
ਮੈਡਮ, ਇੱਕ ਗੱਲ ਜਾਣਨੀ ਸੀਗੀ ਕਿ ਜਲੰਧਰ ਜ਼ਿਲ੍ਹਾ ਯੋਜਨਾ ਕਮੇਟੀ ਬੋਰਡ ਜਿਹੜਾ ਆਫਿਸ ਹੈ ਅੰਮ੍ਰਿਤਪਾਲ ਹੋਰਾਂ ਦਾ, ਉਹਨਾਂ ਦੇ ਦਫ਼ਤਰ ਦੇ ਬਾਹਰ ਐਮਪੀ ਸਾਹਿਬ ਦੇ ਜਿਹੜੇ ਦਫ਼ਤਰਾਂ ਦੇ ਉਹ ਲਾਏ ਹੋਏ ਨੇ, ਆਪਣਾ ਨਾਮ ਲਿਖੇ ਹੋਏ ਨੇ, ਉਹਦੇ ਤੇ ਹਾਲੇ ਵੀ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦਾ ਬੋਰਡ ਲੱਗਿਆ ਹੋਇਆ ਵੈ, ਨੇਮ ਪਲੇਟ ਲੱਗੀ ਹੋਈ ਹੈ।
ਹਾਂਜੀ।
ਇਹਦੇ ਤੇ ਕੀ ਕਹਿਣਾ ਚਾਹੋਗੇ? ਅੰਮ੍ਰਿਤਪਾਲ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ ਪਰ ਉਹਨਾਂ ਨੇ ਜਵਾਬ ਨਹੀਂ ਕੋਈ ਦਿੱਤਾ, ਫੋਨ ਨਹੀਂ ਚੁੱਕਿਆ।
ਅੱਛਾ, ਮੈਂ ਗਈ ਨਹੀਂ ਕਦੀ ਉੱਥੇ, ਕਾਫੀ ਟਾਈਮ ਹੀ ਹੋ ਗਿਆ, ਮੈਂ ਨਹੀਂ ਦੇਖੀ ਲੱਗੇ ਉਹ ਬੋਰਡ, ਪਤਾ ਨਹੀਂ।
ਨਹੀਂ, ਇਹ ਤੁਸੀਂ ਇਹ ਸਮਝਦੇ ਹੋ ਕਿ ਇਹ ਲਾਪਰਵਾਹੀ ਹੈ ਕਿਸੇ ਤਰੀਕੇ ਦੀ? ਹਾਲੇ ਵੀ ਲੋਕਾਂ 'ਚ ਸੁਨੇਹਾ ਕਿ ਆਮ ਆਦਮੀ ਪਾਰਟੀ ਦੇ ਚੇਅਰਮੈਨ ਦੇ ਦਫ਼ਤਰ ਦੇ ਬਾਹਰ ਇਸ ਤਰੀਕੇ ਦੇ ਨਾਲ ਸੁਸ਼ੀਲ ਰਿੰਕੂ ਹੋਰਾਂ ਦਾ ਬੋਰਡ ਲੱਗਿਆ ਹੋਣਾ।
ਨਹੀਂ, ਮੈਂ ਦੇਖਿਆ ਹੀ ਨਹੀਂ ਨਾ ਬੋਰਡ ਲੱਗੇ, ਮੈਨੂੰ ਪਤਾ ਨਹੀਂ, ਮੈਂ ਦੇਖਿਆ ਹੀ ਨਹੀਂ।
ਜੀ, ਅਸਲ
ਮੇਰੀ ਨੌਲੇਜ 'ਚ ਨਹੀਂ ਹੈਗੀ ਕਿਉਂਕਿ ਮੈਂ ਗਈ ਨਹੀਂ ਆਫਿਸ। ਸਾਡੇ ਇਵੈਂਟ ਚੱਲਦੇ ਸੀਗੇ ਤੇ ਮੈਨੂੰ ਪਤਾ ਨਹੀਂ ਹੈਗਾ ਲੱਗੇ ਆ, ਕਿਹੜੇ ਬੋਰਡ ਲੱਗੇ ਆ, ਮੈਨੂੰ ਇਹਦਾ ਪਤਾ ਹੀ ਨਹੀਂ, ਨੌਲੇਜ ਹੀ ਨਹੀਂ ਇਹਦੀ।
ਠੀਕ ਹੈ ਜੀ। ਚਲੋ, ਜੇ ਗੱਲ ਧਿਆਨ ਚ ਆਉਂਦੀ ਤੇ ਕਿਸੇ ਤਰੀਕੇ ਦੇ ਨਾਲ ਕੋਈ ਇਹਦੇ ਤੇ ਕੋਈ ਜਵਾਬ ਤਲਬੀ ਹੋਏਗੀ ਮੈਮ?
ਹਾਂਜੀ, ਬਿਲਕੁਲ ਹੋਏਗੀ। ਜੇ ਹੋਏਗਾ ਤਾਂ ਫਿਰ ਮੈਂ ਜ਼ਰੂਰ ਦੱਸੂੰਗੀ, ਜੇ ਮੇਰੀ ਨੌਲੇਜ 'ਚ ਹੋਏਗਾ, ਪਰ ਮੇਰੇ ਨੌਲੇਜ 'ਚ ਨਹੀਂ ਹੈਗਾ।
ਮੈਂ ਤੁਹਾਨੂੰ ਇੱਕ ਵੀਡੀਓ ਸੈਂਡ ਕਰਦਾ ਜੀ, ਜ਼ਰਾ ਉਹ ਦੇਖ ਲਿਓ ਮੈਮ। ਠੀਕ ਹੈ ਜੀ।